ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਸ਼੍ਰੀ ਰਾਮ ਹਸਪਤਾਲ ਦੇ ਬਾਹਰ ਦੀਆਂ ਦਿਖਾ ਰਹੇ, ਦੇਖ ਸਕਦੇ ਹੋ ਕਿ ਜਿਹੜਾ ਪਰਿਵਾਰਕ ਮੈਂਬਰਾਂ ਨੇ ਜਿਹੜਾ ਧਰਨਾ ਲਗਾਤਾ ਜੀ ਹਸਪਤਾਲ ਦੇ ਬਾਹਰ। ਜਿਹੜਾ ਲੜਕੇ ਦੀ ਮੌਤ ਤੋਂ ਬਾਅਦ ਜਿਹੜੇ ਪਰਿਵਾਰਕ ਮੈਂਬਰ ਨੇ ਧਰਨੇ ਤੇ ਬਹਿ ਚੁੱਕੇ ਆ। ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਸਾਂਝੀਆਂ ਕਰ ਰਹੇ ਆ। ਸ਼੍ਰੀ ਰਾਮ ਹਸਪਤਾਲ ਦੇ ਵਿੱਚ ਜਿਹੜਾ ਵੀਹ ਸਾਲਾ ਜਿਹੜਾ ਰੋਹਿਤ ਨਾਮ ਦਾ ਲੜਕਾ, ਉਹਦੀ ਮੌਤ ਹੋਈ ਹੈ। ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਦੇਖ ਸਕਦੇ ਹੋ ਕਿ ਜਿਹੜਾ ਸੜਕ ਹੈ ਜਾਮ ਕਰ ਦਿੱਤੀ ਹੈ ਔਰ ਇਸ ਵੇਲੇ ਦੇਖ ਸਕਦੇ ਹੋ ਕਿ ਵਿੱਚ ਵਿਚਕਾਰ ਸੜਕ ਤੇ ਬਹਿ ਗਏ ਆ ਔਰ ਪਿੱਛੇ ਭਾਰੀ ਜਿਹੜਾ ਜਾਮ ਲੱਗ ਗਿਆ ਹਸਪਤਾਲ ਦੇ ਬਾਹਰ। ਤਸਵੀਰਾਂ ਦੇਖ ਸਕਦੇ ਹੋ, ਥਾਣਾ ਛੇ ਦੇ ਇਲਾਕੇ ਦੇ ਵਿੱਚ ਸਾਰੀ ਜਿਹੜੀ ਹੈ ਘਟਨਾ ਜਿਹੜੀ ਹੈ ਹਸਪਤਾਲ ਦੇ ਵਿੱਚ ਹੋਈ ਹੈ ਔਰ ਪੀੜਤ ਪਰਿਵਾਰ ਜਿਹੜਾ ਦੇਖੋ ਇਸ ਵੇਲੇ ਸੜਕ ਦੇ ਵਿੱਚ ਜਿਹੜਾ ਬੈਠ ਚੁੱਕਾ ਹੈ। ਮਾਤਾ ਜੀ, ਕੀ ਗੱਲ, ਮੰਨਦੇ ਨਹੀਂ ਪਏ ਹਸਪਤਾਲ ਵਾਲੇ? ਕੀ ਕਹਿੰਦੇ ਕੀ ਹੁਣ?
ਢਾਈ ਲੱਖ ਫੇਰ ਬਣਾ ਕੇ ਬੈਠੇ, ਢਾਈ ਲੱਖ ਅੱਗੇ ਦੇ ਦਿੱਤਾ।
ਅੱਛਾ, ਢਾਈ ਲੱਖ ਪਹਿਲਾਂ ਦਿੱਤਾ, ਹੁਣ ਢਾਈ ਲੱਖ ਫੇਰ ਮੰਗੀ ਜਾਂਦੇ ਪਏ ਆ।
ਜਾਂਦੇ, ਬੋਡੀ ਨਹੀਂ ਦਿੰਦੇ।
ਤੇ ਪੁਲਿਸ ਪੁਲਿਸ ਨੂੰ ਤੁਸੀਂ ਦਿੱਤੀ ਕੰਪਲੇਂਟ ਕੋਈ?
ਆ ਨਹੀਂ।
ਤੇ ਪੁਲਿਸ ਵੀ ਨਹੀਂ ਆ ਰਹੀ?
ਐਸਐਚਓ ਨੂੰ ਦੋ ਵਾਰੀ ਫੋਨ ਕਰ ਦਿੱਤਾ ਸੀ, ਕਹਿੰਦਾ ਮੈਂ ਆ ਗਿਆ ਜੀ, ਆ ਗਿਆ।
ਪਰ ਪੁਲਿਸ ਨੂੰ ਤਾਂ ਭਾਈ ਮੌਕੇ ਤੇ ਆਉਣਾ ਚਾਹੀਦਾ। ਇੰਨਾ ਵੱਡਾ ਇਨਸੀਡੈਂਟ ਹੋ ਗਿਆ ਕਿਸੇ ਦੇ ਘਰ ਦੇ ਪਰਿਵਾਰ ਦਾ, ਪੁਲਿਸ ਕਿਉਂ ਨਹੀਂ ਆ ਰਹੀ?
ਖੁਦ ਮੁੰਡੇ ਦੀ ਮਾਂ ਪੈਸੇ ਮੰਗਣ ਗਈ ਇਹਨਾਂ ਲਈ।
ਅੱਛਾ ਜੀ।
ਸਾਡੀ ਭੈਣ ਪੈਸੇ ਮੰਗਣ ਗਈ ਹੋਈ ਆ।
ਹੂੰ।
ਹੁਣ ਸਾਰੀ ਟੈਂਪੂ ਕਰਾ ਕੇ ਆਂਦੀ ਪਈ ਆ।
ਅੱਛਾ, ਉਹ ਪੈਸੇ ਲੈਣ ਗਏ ਸੀਗੇ?
ਪੈਸੇ ਲੈਣ ਗਏ ਸੀ।
ਆਪਣੇ ਮੁੰਡੇ ਲਈ?
ਹਾਂਜੀ, ਡਾਕਟਰ ਇਲਾਜ ਬੰਦ ਕਰ ਦਿੱਤਾ ਸੀ।
ਮੁੰਡੇ ਦੀ ਮੁੰਡੇ ਦੀ ਮੁੰਡੇ ਦੀ ਮਾ- ਮਾਤਾ ਜੀ ਗਈ ਪੈਸੇ ਮੰਗਣ?
ਮਾਂ ਗਈ ਮੰਗਣ, ਨਾਲ ਮੇਰੀਆਂ ਭਰਜਾਈਆਂ ਗਈਆਂ ਮੰਗਣ, ਮੇਰੀ ਭੈਣ ਆ।
ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਹਲੇ ਇਦਾਂ ਹੋ ਗਿਆ।
ਮਾਂ ਨੂੰ ਨਹੀਂ ਪਤਾ ਕਿ ਮੇਰੇ ਬੇਟੇ ਦੀ ਡੈਥ ਹੋ ਚੁੱਕੀ ਹੈ ਜੀ।
ਸੋ ਦੇਖ ਸਕਦੇ ਹੋ ਕਿ ਮਾਂ ਜਿਹੜੀ ਹੈ ਬੱਚੇ ਦੀ ਔਰ ਆਪਣੇ ਹੀ ਬੱਚੇ ਦੇ ਲਈ ਜਿਹੜੇ ਪੈਸੇ ਇਕੱਠੇ ਕਰਨ ਗਈ ਹੈ ਲੋਕਾਂ ਦੇ ਕੋਲੋਂ। ਔਰ ਪਰ ਦੇਖੋ, ਇੰਨੀ ਮਾੜੀ ਗੱਲ ਹੈ, ਜਲੰਧਰ ਦੇ ਵਿੱਚ ਜਿਹੜੇ ਪ੍ਰਾਈਵੇਟ ਹਸਪਤਾਲਾਂ ਦੇ ਮਾੜੇ ਹਾਲਾਤ ਹੈ। ਜਲੰਧਰ ਦਾ ਸ਼੍ਰੀ ਰਾਮ ਹਸਪਤਾਲ ਜਾਮ ਕਰ ਦਿੱਤੀ ਗਈ ਹੈ। ਬਾਹਰ ਦੇਖੋ ਜੀ, ਪਿੱਛੇ ਕਾਫੀ ਜਿਹੜਾ ਜਾਮ ਲੱਗ ਗਿਆ। ਤਸਵੀਰਾਂ ਤੁਹਾਨੂੰ ਇਸ ਵੇਲੇ ਹਸਪਤਾਲ ਦੇ ਬਾਹਰ ਦੀਆਂ ਦਿਖਾ ਰਹੇ ਹਾਂ। ਪੀੜਤ ਪਰਿਵਾਰ ਜਿਹੜਾ ਇਸ ਵੇਲੇ ਦੁੱਖ ਦਾ ਸਮੇਂ ਹੈ ਉਹਨਾਂ ਦੇ ਪਰਿਵਾਰ ਦੇ ਉੱਪਰ ਔਰ ਉਹ ਜਿਹੜਾ ਇਸ ਵੇਲੇ ਰੋਡ ਹੈ ਜਿਹੜੀ ਜਾਮ ਕਰ ਦਿੱਤੀ ਗਈ ਹੈ। ਜਲੰਧਰ ਤੋਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ ਹਾਂ, ਜਿਹੜਾ ਸ਼੍ਰੀ ਰਾਮ ਹਸਪਤਾਲ ਦੇ ਬਾਹਰ ਜਿੱਥੇ ਕਿ ਧਰਨਾ ਜਿਹੜਾ ਦੇਖ ਸਕਦੇ ਲੋਕਾਂ ਦੀ ਮੰਗ ਹੈ ਕਿ ਜਿਹੜਾ ਲੜਕੇ ਨੂੰ ਜਿਹੜੇ ਡੈੱਡ ਬੋਡੀ ਉਹਦੀ ਦਿੱਤੀ ਜਾਵੇ। ਹਾਂਜੀ ਸਰ, ਜਿਹੜਾ ਧਰਨਾ ਲਗਾਇਆ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ? ਕੀ ਗੱਲਬਾਤ ਕੀ ਹੈ?
ਅਸੀਂ ਡਾਕਟਰ ਸਾਹਿਬ ਨਾਲ ਅੰਦਰ ਗੱਲ ਕਰਕੇ ਆਏ ਆ। ਮੈਂ ਕਿਹਾ ਡਾਕਟਰ ਸਾਹਿਬ ਤੁਸੀਂ, ਮੈਂ ਕਿਹਾ ਗਰੀਬ ਮਤਲਬ ਬੰਦੇ ਆ ਵਿਚਾਰੇ ਆ। ਮੈਂ ਕਿਹਾ ਪਿੰਡੋਂ ਆਪਣੇ ਪੈਸੇ ਦੋ ਦੋ ਰੁਪਈਏ ਮੈਂ ਕਿਹਾ ਇਕੱਠੇ ਕਰ ਕਰਕੇ ਵੀਹ ਤੀਹ ਹਜ਼ਾਰ ਰੁਪਏ ਜੋ ਵੀ ਤੁਹਾਨੂੰ ਦਿੱਤਾ ਵਾ, ਮੈਂ ਕਿਹਾ ਤੁਸੀਂ ਮੰਨ ਜਾਓ। ਡਾਕਟਰ ਸਾਹਿਬ ਕਹਿੰਦੇ ਜੀ ਇਹਨਾਂ ਤਿੰਨ ਲੱਖ ਛੱਤੀ ਹਜ਼ਾਰ ਰੁਪਏ।
ਇਹ ਮਾਹੌਲ ਕਿੱਦਾਂ ਲੋਕੀ ਵਿਸ਼ਵਾਸ ਕਰਨਗੇ? ਕਿਉਂਕਿ ਕੋਈ ਵਿਸ਼ਵਾਸ ਕਰਕੇ ਇੱਥੇ ਪਹੁੰਚਦਾ ਔਰ ਉਹਦੇ ਨਾਲ ਅੱਗੋਂ ਦੇਖੋ ਹੁਣ ਨਹੀਂ ਉਹਨਾਂ ਕੋਲ ਹੈਗੇ ਤੇ ਉਹ ਕੀ ਕਰਨ?
ਪਹਿਲਾਂ ਇਹ ਇਹ ਆਸ਼ਵਾਸਨ ਦੇ ਦਿੰਦੇ ਆ ਕਿ ਤੁਹਾਡਾ ਮਰੀਜ਼ ਸਹੀ ਹੋ ਜਾਏਗਾ। ਉਹ ਵਿਚਾਰਾ ਵੀਹ ਬਾਈ ਸਾਲਾਂ ਦਾ ਵਿਚਾਰਾ ਯੰਗ ਬਲੱਡ ਬੱਚਾ ਸੀਗਾ, ਉਹਦੇ ਸਿਰ ਤੇ ਸੱਟ ਲੱਗੀ, ਐਕਸੀਡੈਂਟਲ ਕੇਸ ਸੀਗਾ। ਉਹਨਾਂ ਉਹਨਾਂ ਨੇ ਕੀ ਗੱਲ ਕਰਨੀ ਹੈ ਜੀ ਇਹਨਾਂ ਨੇ?
ਤੇ ਇਹ ਵੀ ਪਤਾ ਲੱਗਾ ਜੀ, ਜਿਹੜੇ ਜਿਨ੍ਹਾਂ ਦੇ ਪਰਿਵਾਰਕ ਵਿੱਚ ਲੜਕੇ ਦੀ ਡੈਥ ਹੋਈ, ਉਹਨਾਂ ਦੇ ਮਦਰ ਜਿਹੜੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੇ ਮੁੰਡੇ ਦੀ ਡੈਥ ਹੋਈ ਹੈ। ਉਹ ਪੈਸੇ ਇਕੱਠੇ ਕਰ ਰਹੇ ਕਹਿੰਦੇ ਹਲੇ ਵੀ।
ਉਹਨਾਂ ਨੇ ਅੰਮ੍ਰਿਤਸਰ ਗੁਰਦੁਆਰਾ ਹੈਗਾ, ਅੰਮ੍ਰਿਤਸਰ ਦੇ ਨੇੜੇ ਨੇੜੇ ਜਿੰਨੇ ਗੁਰਦੁਆਰੇ ਸਭ ਦਾ ਅਨਾਉਂਸਮੈਂਟ ਕਰਾਇਆ ਵਾ ਕਿ ਜਿਹੜੇ ਘਰ ਹੈਗੇ ਵੀਹ ਪੰਜਾਹ ਸੌ ਪੰਜ ਸੌ ਜਿੰਨਾ ਵੀ ਹੈਗਾ ਜਿੰਨਾ।
ਛੇ ਦੇ ਜਿਹੜੇ ਪ੍ਰਭਾਰੀ ਨੇ ਉਹ ਪਹੁੰਚੇ ਨੇ।
ਸੋ ਥਾਣਾ ਡਿਵੀਜ਼ਨ ਨੰਬਰ ਛੇ ਦੇ ਜਿਹੜੇ ਐਸਐਚਓ ਨੇ ਮੌਕੇ ਤੇ ਪਹੁੰਚੇ ਨੇ।
ਆਜੋ ਆਜੋ ਸਾਈਡ ਤੇ ਆਜੋ ਉੱਥੇ ਬੀਬੀ ਆਓ, ਜਿੰਨੇ ਆਉਣਾ ਮੈਂ ਡਾਕਟਰ ਨਾਲ ਗੱਲ ਕਰਾਂ। ਆਜੋ।
ਉਹਨਾਂ ਡੈੱਡ ਬੋਡੀ ਲਵਾ ਲਓ ਜੀ, ਡੈੱਡ ਬੋਡੀ ਬਾਹਰ
ਤੁਸੀਂ ਦੇਖ ਸਕਦੇ ਹੋ ਐਸਐਚਓ ਡਿਵੀਜ਼ਨ ਨੰਬਰ ਛੇ ਜਿਹੜੇ ਮੌਕੇ ਤੇ ਪਹੁੰਚੇ ਨੇ, ਗੱਲਬਾਤ ਕਰ ਰਹੇ ਨੇ ਪਰਿਵਾਰ ਦੇ ਨਾਲ।
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਔਰ ਮੌਕੇ ਤੇ ਜਿਹੜਾ ਧਰਨਾ ਲਾਇਆ ਹੈ ਪਰਿਵਾਰਕ ਮੈਂਬਰਾਂ ਨੇ।
ਉਹ ਉੱਧਰ ਜਾ ਗੱਲ ਕਰਨ ਲੱਗੇ।
ਉਹ ਕਹਿੰਦੇ ਡੈੱਡ ਬੋਡੀ ਲੈ ਕੇ ਜਾਣੀ, ਪੈਸੇ ਜਮ੍ਹਾਂ ਕਰਾਓ ਜੀ। ਉਹ ਪੈਸੇ ਉਹਨਾਂ ਕੋਲ ਹੈ ਨਹੀਂ ਸਰ, ਪੈਸੇ ਉਹਨਾਂ ਕੋਲ ਹੈ ਨਹੀਂ ਗੇ।
ਸ਼੍ਰੀਮਾਨ ਜੀ, ਮੈਂ
ਐਸਐਚਓ ਸਾਹਿਬ, ਐਸਐਚਓ ਸਾਹਿਬ,
ਪੰਜ ਮੈਂਬਰਾਂ ਦਾ ਇਲਜ਼ਾਮ ਹੈਗਾ, ਮੈਂ ਕਿਹਾ ਪੰਜ ਬੰਦੇ ਆਇਓ, ਮੈਂ ਡਾਕਟਰ ਨਾਲ ਗੱਲ ਕਰ ਲੈਂਦਾ।
ਪਰ ਪਰ ਇਹ ਅਕਸਰ ਹੀ ਸਰ ਵਿਵਾਦਾਂ ਦੇ ਵਿੱਚ ਰਹਿੰਦਾ ਹਸਪਤਾਲ, ਅੱਗੇ ਵੀ ਕਈ ਇਦਾਂ ਦੇ ਕੇਸ ਹੋ ਜਾਂਦੇ ਆ। ਇੱਥੇ ਕੀ ਗੱਲਬਾਤ ਕੀ ਇਦਾਂ ਦੀ?
ਜੀ, ਮੇਰੀ ਪੋਸਟਿੰਗ ਜੀ ਪਹਿਲੀ ਵਾਰੀ ਇਹ ਗੱਲ ਹੋਈ ਹੈ ਜੀ। ਮੈਂ
ਅੱਛਾ, ਪਹਿਲੀ ਵਾਰੀ ਹੋਇਆ। ਤੇ ਹੁਣ ਸਰ ਰੋਡ ਕਲੀਅਰ ਕਰਵਾਈ ਜਾ ਰਹੀ ਤੁਹਾਡੇ ਵੱਲੋਂ?
ਮੇਰੇ ਕੋਲ ਜਦੋਂ ਮੈਂ ਦੱਸਿਆ ਵੀ ਮੇਰਾ ਪੰਜ ਬੰਦੇ ਆਇਓ, ਮੈਂ ਗੱਲ ਕਰਾ ਦਿੰਦਾ, ਗੱਲ ਕਰਾ ਕੇ ਜਿਹੜੇ ਕਿ ਕਿ ਸਿੱਟੇ ਪਹੁੰਚ ਜਾਂਦੇ ਆ।
ਜੀ ਠੀਕ ਹੈ ਜੀ।
ਪਰਿਵਾਰ ਦੀ ਮੰਗ ਕੀ ਹੈ ਜੀ?
ਮੰਗ ਮੈਂ ਤੁਹਾਡੇ ਸਾਹਮਣੇ ਹੁਣ ਆਇਆ ਜੀ, ਤੁਹਾਡੇ ਸਾਹਮਣੇ ਮੈਂ ਉਹਨੂੰ ਮਿਲਿਆ ਨਹੀਂ ਕਿਸੇ ਨੂੰ। ਪੰਜ ਬੰਦੇ ਆਉਂਦੇ ਆ, ਅੰਦਰ ਬੈਠ ਕੇ ਗੱਲ ਕਰਦੇ ਵੀ ਕੀ ਗੱਲ ਹੈਗੀ।
ਲਗਾਤਾਰ ਤਸਵੀਰਾਂ ਮੌਕੇ ਤੇ ਜਿਹੜੇ ਥਾਣਾ ਪ੍ਰਭਾਰੀ ਨੇ ਪਹੁੰਚੇ ਨੇ, ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ, ਜਿੱਥੇ ਕਿ ਪਰਿਵਾਰਕ ਮੈਂਬਰ ਜਿਹੜੇ ਧਰਨੇ ਦੇ ਵਿੱਚ ਬੈਠੇ ਹੋਏ ਆ। ਆ ਜਿਹੜਾ ਸ਼੍ਰੀ ਰਾਮ ਹਸਪੀਟਲ ਹੈ, ਉੱਥੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਮੌਕੇ ਤੇ ਥਾਣਾ ਪ੍ਰਭਾਰੀ ਜਿਹੜੇ ਪਰੇਸ਼ਾਨੀ ਦੇ ਵਿੱਚ ਲੋਕ ਜਿਹੜੇ ਨਜ਼ਰ ਆ ਰਹੇ ਆ। ਔਰ ਅਕਸਰ ਹੀ ਵਿਵਾਦਾਂ ਦੇ ਵਿੱਚ ਹਸਪਤਾਲ, ਅੱਗੇ ਵੀ ਕਈ ਵਾਰ ਜਿਹੜੀਆਂ ਇੱਥੇ ਮੌਤਾਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਜਿਹੜੀ ਜੂੰ ਹੈ ਸ਼ਾਇਦ ਨਹੀਂ ਸਰਕਦੀ ਪ੍ਰਸ਼ਾਸਨ ਉੱਪਰ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਜਿਹੜੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਬਾਹਰ ਬੁਲਾਇਆ ਜਾਵੇ। ਫਿਰ ਜਿਹੜਾ ਅ, ਲੜਕੇ ਦੀ ਡੈੱਡ ਬੋਡੀ ਉਹਨਾਂ ਨੇ ਲੈ ਕੇ ਜਾਣੀ ਤਾਂ ਉਹਦਾ ਜਿਹੜਾ ਬਿੱਲ ਹੈ ਦੋ ਢਾਈ ਲੱਖ ਰੁਪਇਆ ਬਣਾਇਆ ਹੋਇਆ, ਉਹਨੂੰ ਲੈ ਕੇ ਜਿਹੜਾ ਇੱਥੇ ਵਿਵਾਦ ਹੋ ਰਿਹਾ। ਔਰ ਸ਼੍ਰੀ ਰਾਮ ਹਸਪੀਟਲ ਆ, ਨਿਊਰੋ ਜਿਹੜਾ ਸੈਂਟਰ ਆ, ਉੱਥੇ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਔਰ ਉਹਨਾਂ ਵੱਲੋਂ ਜਿਹੜਾ ਰੂਟ ਆ ਉਹ
ਜਾ ਵਾਪਸ ਰੋਹਿਤ ਆ ਜਾ, ਰੋਹਿਤ, ਰੋਹਿਤ ਵਾਪਸ ਆ ਜਾ, ਮੈਂ ਰੋ ਜੂਗੀ ਰੋਹਿਤ। ਹਸਪੀਟਲ ਮੁਰਦਾਬਾਦ, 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 ਮੁਰਦਾਬਾਦ।
ਠੱਗੀ ਠੱਗੀ ਠੋਰੀਆਂ ਬੰਦ, ਰੂਬੀ ਹਸਪੀਟਲ ਮੁਰਦਾਬਾਦ।
ਸਪਾਂਸਰ ਰੱਖੇ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਪਾਂਸਰ ਰੱਖੇ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਠੱਗੀ ਠੋਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੱਗੀ ਠੋਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਏਦਾਂ ਕਰ ਗਿਆ ਸਾਡੇ ਨਾਲ, ਐਡਾ ਵੱਡਾ ਧੋਖਾ ਕਿਉਂ ਕਰ ਗਿਆ ਸਾਡੇ ਨਾਲ? ਸਾਡੇ ਨਾਲ
ਸ਼੍ਰੀ ਰਾਮ, ਸ਼੍ਰੀ ਰਾਮ, ਸ਼੍ਰੀ ਰਾਮ।
ਅਸੀਂ ਅੱਗੇ ਜਾ ਰਹੇ ਹਾਂ।
ਸ਼੍ਰੀ ਰਾਮ ਹੈ, ਮਾਮਾ ਲੱਗ ਹੋਣਾ। ਸੋ ਇਹ ਦੇਖੋ ਜੀ, ਪਰਿਵਾਰਕ ਮੈਂਬਰਾਂ ਦੇ ਹਾਲਾਤ ਦੇਖ ਲਓ, ਜਿਨ੍ਹਾਂ ਦੇ ਘਰ ਦਾ ਜੀ ਚਲਾ ਗਿਆ ਔਰ ਮੌਕੇ ਤੇ ਪਰਿਵਾਰਕ ਮੈਂਬਰ ਜਿਹੜੇ ਆ ਮੰਗ ਕਰ ਰਹੇ। ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ
ਤੈਨੂੰ ਜੇ ਦੁੱਖ ਆ ਤੂੰ ਦਾਰੂ ਪੀ ਕੇ ਗੱਲ ਕਰੇਂਗਾ ਸਾਡੇ ਨਾਲ? ਸ਼ਰਾਬ ਤੂੰ ਪੀਤੀ ਹੋਈ ਹੈ? ਨਹੀਂ ਪੀਤੀ।
ਨਹੀਂ ਨਹੀਂ, ਤੁਸੀਂ ਡਾਕਟਰ ਨੂੰ ਪ੍ਰੋਟੈਕਸ਼ਨ ਦੇਣ ਲਈ ਆਏ ਹੋ ਨਾ, ਤੇ ਫਿਰ ਤੁਸੀਂ ਪਰਿਵਾਰ ਦਾ ਮਸਲਾ ਹੱਲ ਕਰਾ ਦਿਓ।
ਇੱਕ ਵਾਰੀ ਵੀ ਜਾ ਕੇ ਉਹਨਾਂ ਨੂੰ ਕਿਹਾ
ਨਹੀਂ ਨਹੀਂ, ਡਾਕਟਰ ਦੇ ਅੱਗੇ ਵੀ ਨਹੀਂ ਕਦੀ ਬਾਹਰ ਆਇਆ।
ਭਾਜੀ ਗੱਲ
ਨਹੀਂ, ਤੁਸੀਂ ਹੁਣ ਸਾਹਮਣੇ ਗੱਲ ਕਰਨ ਆਏ ਹੋ।
ਤੁਹਾਡਾ ਭਾਜੀ ਇੱਥੇ ਬਾਹਰ ਆਉਣ ਦਾ ਕੰਮ ਹੀ ਨਹੀਂ ਆ।
ਡਾਕਟਰ ਦੇ ਧੌਣ ਦਾ ਸਰੀਆ ਫਸਿਆ ਪਿਆ ਵਾ, ਡਾਕਟਰ ਕਿਤੇ ਬਾਹਰ ਆਈ ਗੱਲ।
ਨਹੀਂ, ਤੁਸੀਂ ਭਾਜੀ ਪ੍ਰੋਟੈਕਸ਼ਨ ਦੇਣ ਲਈ ਆਏ ਹੋ ਡਾਕਟਰ ਨੂੰ।
ਪਿਆ ਭਾਈ ਹਨਾ।
ਕਿਸੇ ਦੇ ਘਰ ਦਾ ਜੀ ਚਲਾ ਗਿਆ, ਉਹਨਾਂ ਨੂੰ ਵੀ ਦੁੱਖ ਹੈ, ਤੁਸੀਂ ਅੱਗੇ ਗੱਲ ਕਰਦੇ ਹੋ।
ਭਾਜੀ, ਅਸੀਂ ਕਹਿ ਰਹੇ ਦੁੱਖ, ਮੈਂ ਤਾਂ ਉਹਨੂੰ ਕਹਿ ਰਿਹਾ ਤੂੰ।
ਨਹੀਂ ਨਹੀਂ ਨਹੀਂ, ਚਲੋ ਅਸੀਂ
ਡਾਕਟਰ ਮਿਲ ਕੇ ਆਏ ਸਰ, ਕੀ ਕਹਿ ਰਹੇ ਭਾਜੀ? ਮਿਲ ਕੇ
ਭਾਜੀ ਕਿੰਨੀ ਵਾਰੀ ਜਾ ਕੇ ਆਏ ਅੰਦਰ?
ਤੁਸੀਂ ਮੰਨਦੇ ਹੋ ਡਾਕਟਰ ਦੀ ਗਲਤੀ ਹੈਗੀ?
ਡਿਊਟੀ ਆ ਬਾਉਂਸਰੀ ਕਰਨੀ, ਕੋਈ ਗੱਲ ਨਹੀਂ, ਡਿਊਟੀ ਆਈ ਹੈ ਅਗਲਿਆਂ ਦੀ। ਅਗਲਿਆਂ ਨੂੰ ਆਪਾਂ ਨਹੀਂ ਜਾ ਸਕਦੇ, ਅਗਲੇ ਡਿਊਟੀ ਆ ਅਗਲੇ ਡਿਊਟੀ ਆ।
ਪਰ ਸਿੱਧਾ ਭਾਜੀ ਸਿੱਧਾ ਧੱਕਾ, ਸਿੱਧਾ ਧੱਕਾ।
ਪੰਜ ਜਣੇ ਜਾਓ, ਆ ਜਾਓ।
ਬਾਜੀ ਸਾਨੂੰ ਮਿੰਟ ਨਾਲ ਲਾਸ਼ ਦੇ ਦੇਣ, ਸਾਨੂੰ ਹੋਰ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ। ਸਾਡੀ ਲਾਸ਼ ਦਵਾ ਦਿਓ ਸਾਨੂੰ। ਬੱਚਾ ਸਾਡਾ ਸਾਡੇ ਨਾਲ ਸਾਡੀ ਕੋਈ ਲਾਗ
ਪੈਸੇ ਕਮਾਉਂਦੇ ਦੱਸੋ, ਇਹ ਕਿਹੜੀ ਗੱਲ ਹੈਗੀ? ਇਨਸਾਨੀਅਤ ਵੀ
ਮਾਂ ਉਹਨਾਂ ਦੀ ਮੰਗ।
ਆਪਣਾ ਪੱਖ ਰੱਖਣਾ ਚਾਹੁੰਦੇ ਡਾਕਟਰ ਸਾਹਿਬ, ਪੁੱਛ ਲਓ ਉਹਨਾਂ ਨੂੰ।
ਬੰਦਾ ਪੈਸੇ ਜਮ੍ਹਾਂ ਕਰਾ ਦਿੰਦਾ, ਅਗਲੇ ਗਰੀਬ ਮਾਤੜ ਬੰਦੇ ਪਿੰਡਾਂ ਬੰਦੇ ਕਿੱਦਾਂ ਪੈਸੇ ਜਮ੍ਹਾਂ, ਆਪਣਾ ਕੰਮ ਕਰਾਉਣਾ ਇਹ ਆਵਾ ਕੰਮ ਕਰਾਉਣਾ ਵਾ।
ਸਾਨੂੰ ਸਾਡੀ ਲਾਸ਼ ਚਾਹੀਦੀ ਆ।
ਸੋ ਦੇਖ ਸਕਦੇ ਹੋ ਕਿ ਜਿਹੜਾ ਡੈੱਡ ਬੋਡੀ ਪਰਿਵਾਰ ਮੰਗ ਰਿਹਾ ਕਿ ਡੈੱਡ ਬੋਡੀ ਜਿਹੜੀ ਲੜਕੇ ਦੀ ਲੈ ਕੇ ਜਾਣੀ ਹੈ।
ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ।
ਹਾਂਜੀ ਹਾਂਜੀ ਸਾਹਿਬ, ਬਾਉਂਸਰ ਸਾਹਿਬ, ਇੱਕ ਮਿੰਟ, ਇੱਕ ਮਿੰਟ ਬਾਉਂਸਰ।
ਅਸੀਂ ਤੁਹਾਨੂੰ ਕਿਹਾ ਕੁਛ, ਤੁਸੀਂ ਇੱਦਾਂ ਕਰੋ ਜਾਂ ਉੱਦਾਂ ਕਰੋ, ਠੀਕ ਹੈ ਜੀ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਭਾਈ ਮੇਰੀ ਗੱਲ ਸੁਣੋ, ਜੇ ਤੁਸੀਂ ਇੰਨਾ ਸਾਨੂੰ ਸਮਝਾਉਣ ਆਏ ਹੋ, ਤੁਸੀਂ ਡਾਕਟਰ ਸਾਹਿਬ ਨੂੰ ਸਮਝਾ ਦਿਓ ਕਿ ਅਗਲਾ ਇਲਾਜ
ਇਹ ਡਾਕਟਰ ਸਾਹਿਬ, ਹਾਂਜੀ,
ਭਾਜੀ ਨੂੰ ਕਿਹਾ ਤਾਂ ਹੈ,
ਕੀ ਬਸ
ਜੇ
ਪੰਜ ਬੰਦੇ
ਗੱਲ ਖਤਮ।
ਤੁਸੀਂ ਸਾਨੂੰ ਸਮਝਾਉਂਦੇ ਆ ਨਾ,
ਪੰਜ ਬੰਦੇ ਭਾਈ, ਪੰਜ ਪੰਜ ਬੰਦੇ ਕਰਕੇ ਕਿੰਨੇ ਵਾਰੀ? ਵੀਹ ਵਾਰ, ਤਿੰਨ ਵਾਰ ਤਾਂ ਮੈਂ ਹੋ ਆਇਆ ਅੰਦਰ।
ਪੰਜ ਸੱਤ ਸੱਤ ਬੰਦੇ, ਦਸ ਦਸ ਬੰਦੇ ਗਏ ਆ,
ਤੁਸੀਂ ਹੁਣ ਤਾਂ ਜਾਓ, ਹੁਣ ਤਾਂ ਜਾਓ ਤੁਸੀਂ। ਗੱਲ ਤਾਂ ਭਾਜੀ ਬਹਿ ਕੇ ਹੀ ਹੋਣੀ ਹੈ।
ਉਹ ਭਾਈ ਗੱਲ ਤਾਂ
ਤੇ ਹੁਣ ਡਾਕਟਰ ਸਾਹਿਬ ਨੂੰ
ਭਾਜੀ
ਬਹਿ ਕੇ ਗੱਲ ਕਰ ਰਹੇ ਆ, ਡਾਕਟਰ ਸਾਹਿਬ ਬਾਹਰ ਆ ਕੇ ਗੱਲ ਕਰ ਲੈਣਾ।
ਤੁਸੀਂ ਬੁਲਾ ਲਓ, ਇੱਥੇ ਬੁਲਾ ਲਓ, ਇੱਥੇ ਬੁਲਾ ਲਓ ਡਾਕਟਰ ਸਾਹਿਬ ਨੂੰ।
ਮੈਂ ਕਹਿੰਦਾ ਤੁਸੀਂ ਪੰਜ ਜਾਣੇ ਆ ਜਾਓ, ਇੱਕ ਤੁਸੀਂ ਹੋ ਜਾਓ, ਬਾਕੀ ਚਾਰ ਜਾਣੇ।
ਸਾਹਿਬ ਜੀ, ਸਾਹਿਬ ਜੀ, ਬਾਂਸਲ ਸਾਹਿਬ, ਡਾਕਟਰ ਸਾਹਿਬ ਨੂੰ ਤੁਸੀਂ ਇੱਥੇ ਬੁਲਾ ਲਓ, ਇੱਥੇ ਬੁਲਾ ਲਓ ਡਾਕਟਰ ਸਾਹਿਬ ਨੂੰ।
ਭਾਜੀ ਜੇ ਪਹਿਲਾਂ ਸ਼ਾਇਦ ਉਹਨਾਂ ਦੀ ਸੁਣਵਾਈ ਨਹੀਂ ਭਾਜੀ,
ਤੁਸੀਂ ਡਾਕਟਰ ਸਾਹਿਬ ਨੂੰ ਇੱਥੇ ਬੁਲਾ ਲਓ।
ਦੇਖ ਲਿਆ, ਹੁਣ ਨਹੀਂ ਅਸੀਂ ਜਾਣਾ, ਹੁਣ ਨਹੀਂ ਜਾਣਾ ਅਸੀਂ, ਅੱਗੇ ਜਾ ਕੇ ਦੇਖ ਲਿਆ, ਹੁਣ ਨਹੀਂ ਜਾਣਾ।
ਅਸੀਂ ਜਾਣ
ਸੋ ਪਰਵਾਹ ਨਹੀਂ ਹੋਈ, ਉਸ ਤੋਂ ਬਾਅਦ ਪਰਿਵਾਰ ਨੇ ਜਿਹੜਾ ਧਰਨਾ ਲਗਾਤਾ। ਧਰਨਾ ਜਿਹੜਾ ਇਸ ਵੇਲੇ ਜਲੰਧਰ ਦੇ ਸ਼੍ਰੀ ਰਾਮ ਹਸਪਤਾਲ ਦੇ ਬਾਹਰ ਲੱਗਾ ਹੋਇਆ ਔਰ ਇਹ ਪਹਿਲਾ ਧਰਨਾ ਨਹੀਂ ਹੈ ਇਸ ਰੋਡ ਦੇ ਉੱਪਰ, ਇੱਥੇ ਅੱਗੇ ਵੀ ਜਿਹੜੇ ਧਰਨੇ ਲੱਗਦੇ ਰਹਿੰਦੇ ਨੇ, ਅਕਸਰ ਹੀ ਧਰਨੇ ਲੱਗਦੇ ਰਹਿੰਦੇ ਨੇ। ਧਰਨਿਆਂ ਵਾਲਾ ਹਸਪਤਾਲ ਬਣ ਚੁੱਕਾ ਹੈ ਸ਼੍ਰੀ ਰਾਮ ਹਸਪਤਾਲ ਜਲੰਧਰ, ਇਹ ਧਰਨਿਆਂ ਵਾਲਾ ਹਸਪਤਾਲ ਬਣ ਚੁੱਕਾ ਹੈ। ਔਰ ਪ੍ਰਸ਼ਾਸਨ ਦੀ ਕਿੰਨੀ ਵੱਡੀ ਲਾਪਰਵਾਹੀ ਜਿਹੜੀ ਨਜ਼ਰ ਆਂਦੀ ਹਰ ਵਾਰ ਸਾਹਮਣੇ ਕਿ ਪ੍ਰਸ਼ਾਸਨ ਜਿਹੜਾ ਇਹਦੇ ਉੱਤੇ ਕਿਉਂ ਨਹੀਂ ਜਿਹੜੀ ਹੈ ਕਾਰਵਾਈ ਕਰ ਰਿਹਾ। ਸੋ ਪੁਲਿਸ ਵੀ ਮੌਕੇ ਤੇ ਆਈ ਹੈ, ਪਰ ਪੁਲਿਸ ਵੀ ਕਿਤੇ ਨਾ ਕਿਤੇ ਬੇਬਸ ਨਜ਼ਰ ਆ ਰਹੀ ਹੈ ਔਰ ਪਰਿਵਾਰਕ ਮੈਂਬਰ ਕਹਿ ਰਹੇ ਕਿ ਅਸੀਂ ਉਨੀ ਦੇਰ ਧਰਨਾ ਨਹੀਂ ਚੱਕਾਂਗੇ ਜਿੰਨੀ ਦੇਰ ਤੱਕ ਲੜਕੇ ਦੀ ਜਿਹੜੀ ਹੈ ਡੈੱਡ ਬੋਡੀ ਜਿਹੜੀ ਨਹੀਂ ਦਿੱਤੀ ਜਾਂਦੀ। ਸੋ ਇਹ ਹੈ ਜੀ ਜਲੰਧਰ ਦਾ ਹਸਪਤਾਲ ਜਿੱਥੇ ਧਰਨਾ ਲੱਗਾ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਲੜਕੇ ਦੀ ਡੈੱਡ ਬੋਡੀ ਲੈ ਕੇ ਜਾਣ ਦੇ ਲਈ ਆਪਣੀ ਮੰਗਾਂ ਦੇ ਲਈ ਬੈਠੇ ਹੋਏ ਨੇ।
ਇੱਕ ਘਰ ਦੇ ਟੀਨਾਂ ਤੇ ਪਾਈ ਹੋਈ ਆ, ਉਹ ਕਿੱਥੋਂ ਦੇਣਾ ਇੰਨਾ ਪੈਸਾ? ਪ੍ਰਸ਼ਾਸਨ ਕਹਿ ਰਹੇ, ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ? ਪ੍ਰਸ਼ਾਸਨ ਕਰ ਰਿਹਾ ਜੀ, ਕਹਿੰਦੇ ਜੀ ਅੰਦਰ ਜਾਓ, ਡਾਕਟਰ ਸਾਹਿਬ ਨੂੰ ਮਿਲੋ। ਅਸੀਂ ਕਹਿੰਦੇ ਡਾਕਟਰ ਸਾਹਿਬ ਬਾਹਰ ਆਓ।
ਸਰ ਡਾਕਟਰ ਸਾਹਿਬ ਕਿਉਂ ਨਹੀਂ ਉੱਠਦੇ? ਕੀ ਗੱਲ ਤੁਹਾਡੇ ਨਾਲ ਕਰਦੇ ਨਹੀਂ?
ਡਾਕਟਰ ਸਾਹਿਬ ਕੀ ਪਤਾ ਕੀ ਧਰਨੇ ਤੇ ਬੈਠੇ ਜੇ ਅੰਦਰ ਬੈਠੇ।